ਹਾਂਜੀ ਯਾਰ, ਕੀ ਹਾਲ ਚਾਲ ਆ ਹਰ ਦੋਸਤਾਂ ਮਿੱਤਰਾਂ? ਉਮੀਦ ਕਰਦੇ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਬੈਠ ਹੋਣਗੇ। ਤਾਂ ਲਓ ਵੀ ਮਿੱਤਰੋ, ਅੱਜ ਇੱਕ ਆਪਾਂ ਕਰਨਾ ਜ਼ਰੂਰੀ ਕੰਮ, ਉਹ ਜਿਹੜੀ ਮੱਛਰਦਾਨੀ ਆਪਾਂ ਖੁੱਡੇ ਮੂਹਰੇ ਲਾਈ ਵੀ ਆ ਹਨਾ, ਨੈੱਟ ਜਾਂ ਉਹ ਆਪਾਂ ਲਾ ਦੇਣਾ। ਨੁੰਨਾ ਬਾਈ ਆਇਆ ਵਿਆ ਤੇ ਨੁੰਨੇ ਬਾਈ ਦੀਆਂ ਛਤਰੀਆਂ ਦੀਆਂ ਝਾਲਰਾਂ ਜਿਹੜੀਆਂ ਕਾਲੀਆਂ ਲਾਉਣੀਆਂ ਹੋਣੇ। ਵਾਹਵਾ ਟਾਈਮ ਦਾ ਸੀ ਕੱਪੜਾ ਲਿਆਂਦਾ ਸੀ, ਕੱਪੜਾ ਵੀ ਤੁਹਾਨੂੰ ਦਿਖਾਉਣਾ ਮੈਂ ਤੇ ਘਰ ਦੇ ਬਣਾਈ ਜਾਂਦੇ ਉਹ ਵੀ ਤੁਹਾਨੂੰ ਦਿਖਾਉਣਾ, ਠੀਕ ਹੈ ਜੀ। ਆਹ ਪਈ ਨੁੰਨੇ ਬਾਈ ਵਾਲੀ ਛਤਰੀ, ਇਹ ਆਪਾਂ ਮੈਟ ਦੇਣਾ ਹੁਣ ਲਾ। ਇਹ ਤੇ ਨਾ ਖੱਟੀਆਂ ਪੱਟੀਆਂ ਲਾਵਾਂਗੇ, ਇੱਕ ਐਂ ਲਾ ਦਾਂਗੇ, ਇੱਕ ਐਂ ਲਾ ਦਾਂਗੇ, ਠੀਕ ਹੈ ਜੀ। ਤੇ ਆਹ ਦੇਖੋ ਜੀ ਝਾਲਰਾਂ, ਕਾਲੀ ਝਾਲਰ ਕਿੰਨੀ ਗਾਟਰ ਲੱਗਦੀ, ਪੂਰਾ ਹੈਵੀ ਕੱਪੜਾ ਬਾਈ ਨਾਲੇ, ਠੀਕ ਹੈ। ਚੋਣਾ ਪਾਈ ਜਾਂਦੇ ਆ। ਮਿੱਤਰੋ, ਨੁੰਨੇ ਬਾਈ ਦੀ ਐਂਟਰੀ ਹੋ ਚੁੱਕੀ ਅੱਜ। ਪਹਿਲੇ ਦਿਨ ਟੋਪੀ ਲੈ ਕੇ ਆਇਆ ਮੁੰਡਾ, ਕਹਿੰਦੇ ਊਂ ਤਾਂ ਵੈਸੇ ਹੁੱਡੀ ਵੀ ਨਹੀਂ ਪਾ ਕੇ ਖੁਸ਼ ਇਹ, ਤਾਂ ਅੱਜ ਇਹਨੂੰ ਹੁੱਡੀ ਵੀ ਨਵੀਂ ਦਵਾਉਣੀ ਆ। ਤੇ ਅੱਜ ਆਪਾਂ ਲਾਉਣ ਲੱਗੇ ਹੁਣ ਤੁਹਾਨੂੰ ਮੈਂ ਦੱਸ ਹੀ ਦਿੱਤਾ ਨੈੱਟ ਹਨਾ। ਪਹਿਲਾਂ ਉੱਪਰ ਚੜ੍ਹਨ ਉਹਨੇ ਇੱਧਰਲੇ ਖੁੱਡੇ ਤੇ ਵੱਡੇ ਤੇ ਜਿਹੜੀਆਂ ਮਗਰ ਲੱਗੀਆਂ ਨਾ, ਉਹ ਪਲਾਸ ਨਾਲ ਖਿੱਚ ਕੇ ਤੇ ਸਾਂਭ ਸਾਂਭ ਰੱਖੀ ਚੱਲੀ। ਆਹ ਕੌਲੀਆਂ ਕਾਲੀਆਂ ਆਪਾਂ ਫਾਲਤੂ ਚੀਜ਼ਾਂ ਸਾਰੀਆਂ ਚੱਕ ਕੇ ਇੱਧਰ ਸਾਈਡ ਤੇ ਕਰ ਦਈਏ। ਸਾਰਾ ਚੱਕ ਦੇਣਾ ਅੱਜ, ਆਹ ਟਾਈਲਾਂ ਵੀ ਬਚ ਜਾਣਗੀਆਂ। ਕੰਮ ਸੋਹਣਾ ਕਰੀ ਮਿੱਤਰਾ।
ਹੈ ਤਾਂ ਪਾੜਨੀ ਆ ਇਹ ਜਾਣੀ ਕਿ।
ਨਹੀਂ ਨਹੀਂ, ਗਿੱਟੀ ਪੱਟ ਯਾਰ, ਕਿੱਥੇ ਇਹਦਾ ਮੂੰਹ ਜਾ ਖੜ ਜਾ ਅੰਦਰ।
ਅੱਛਾ।
ਆ ਪਲਾਸ ਪਾ ਕੇ ਖਿੱਚ ਲਾ ਤਾ। ਆਏ ਨਹੀਂ ਦੂਜੂ ਪਾ, ਇੱਧਰ ਵੇਖ, ਆਏ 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 ਆ ਚੱਕ ਲਾ
ਪਰੇ ਹੜੇ।
ਇਹਨੂੰ ਹੁਣ ਬਾੜ ਲਾ ਫਿਰ ਚੱਕ।
ਓਏ।
ਆ ਵੀ ਕੱਢ ਦੇ। ਆਈ ਬਿੱਟੂ ਦੇ ਵੱਜੀ ਸੀ, ਮਤਲਬ ਹੱਥ ਪਾੜਤਾ ਉਹਦੇ। ਇੱਥੇ ਰੱਖੀ ਚੱਲ, ਇੱਥੇ ਰੱਖੀ ਚੱਲ।
ਪਰ ਠੱਲਾ ਆ ਕਿਹਦੀਆਂ ਲਾਈਆਂ?
ਇਹ ਵੱਡੇ ਕਬੂਤਰਾਂ ਦੀਆਂ ਯਾਰ ਬਣਾ ਲਈਆਂ ਸੀ ਉਦੋਂ। ਆ ਵੀ ਕੱਢ, ਉਵੇਂ ਹੀ ਕੱਢ ਇਹਨੂੰ ਵੀ। ਤੇ ਬਾਕੀ ਮੌਸਮ ਦੇਖ ਲਓ ਬਾਈ ਯਾਰ ਹਨਾ।
ਇਹ ਬਾਅਦ ਚ ਕੱਢਣਾ, ਪਹਿਲਾਂ ਲਾ ਲਾ।
ਚੱਲ ਲਾ ਲਾ।
ਇੱਟਾਂ ਪਰੇ ਕਰ ਉੱਧਰ।
ਖੜ ਜੀ ਖੜ ਜੀ ਖੜ ਜੀ, ਛੱਡ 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 ਛੱਡ। ਦੇਖ
ਲਓ ਜੀ ਮਿੱਤਰੋ, ਸਨਰੂਫ ਕਰਤਾ।
ਕਿੰਨਾ ਯਾਰ, ਆਹ ਦੇਖੋ ਸੋਹਣਾ ਲੱਗਦਾ ਹੁਣ ਲੈ, ਓਪਨ ਜਿਹਾ ਕੰਮ। ਆਹ ਦੇਖੋ ਮੇਖ ਕਿੱਡੀ ਲਾਈ ਵੀ ਸੀ ਆਪਣੀ। ਇਹ ਆ ਲੈ ਚੱਕ ਬਾਈ। ਚਲੋ।
ਆ ਬੇਟਾ ਗੁਰੂ ਤੇਰੇ ਪੈਰ ਕੋਲੇ।
ਕਿੱਥੇ ਆ?
ਗਿੱਟੀ ਆ।
ਆ ਲੈ, ਇਹ ਆ ਲੋ ਬਾਈ। ਤੇ ਜਿਹੜੇ ਬਾਈ ਨੇ ਕਮੈਂਟ ਕੀਤਾ ਸੀ ਉਹਦੀ ਆਪਾਂ ਲਈ ਮੰਨ, ਉਹਦੀ ਇੱਛਾ। ਲੈ ਧੁੱਪ ਵੀ ਆ ਗਈ, ਧੁੱਪ ਵੀ ਆ ਗਈ ਆ। ਹਾਏ ਹਾਏ ਸੂਰਜ ਸੂਰਜ ਕਹਿੰਦਾ ਸੀ ਨੈਟ ਜਾ ਲਾ ਦੋ।
ਕੀ ਗਏ ਬਾਈ ਨੇ? ਚਾ ਫਿਰ ਚੱਕ ਕੇ ਕਹੋ ਢੱਕ ਵੀ।
ਆ ਲੈ ਬਾਈ, ਗਿੱਟੀਆਂ ਉਮੀ ਰਹਿ ਗਈਆਂ, ਇਹ ਆਪਾਂ ਬਾਅਦ ਚ ਲਾਉਨੇ ਆ, ਪਹਿਲਾਂ ਨੈਟ।
ਰਾਹ ਗੱਲ ਸੁਣ।
ਹਾਂ ਹਾਂ,
ਇੱਧਰ ਇੱਧਰ ਮੇਰੇ ਵੱਲ ਜਾ ਮੜੇ।
ਲਓ ਵੀ ਬਾਈ, ਕੁਝੀਆਂ 'ਚ ਨਹੀਂ ਹੁਣ ਆਪਾਂ ਪਾਣੀ ਪੂਣੀ ਪਾਉਂਦੇ ਤੇ ਇਹਨਾਂ ਨੂੰ ਆਪਾਂ ਰੱਖ ਦਿੰਨੇ ਆ ਸਾਈਡ ਤੇ। ਚਾਬੀ ਇਹ ਖੁੱਡਿਆਂ ਦੀ ਲੈ ਕੇ ਨਹੀਂ ਆਏ, ਲੈ ਜਿੰਦੇ ਉਵੇਂ ਲੱਗੇ ਪਏ ਆ। ਤੇ ਆ ਵੀ ਇਹਨਾਂ ਦਾ ਢੱਕਣ ਵੀ, ਕਿਉਂਕਿ ਇਹ ਹੁਣ ਇਹਨਾਂ 'ਚ ਰਹਿੰਦਾ ਫਿਰ ਕੋਰਾ ਪਾਣੀ, ਠੀਕ ਹੈ ਜੀ, ਤਾਂ ਕਰਕੇ ਆਪਾਂ ਇਹਨਾਂ ਨੂੰ ਨਹੀਂ ਵਰਤਦੇ। ਹੁਣ ਕੂੰਡੇ ਜੀ ਪਾਣੀ ਇਹਨਾਂ ਨੂੰ ਪਿਆ ਦਈਦਾ, ਨਾਲ ਦੀ ਨਾਲ ਕੂੰਡੇ ਕੱਢ ਲਈਦੇ ਆ, ਕਿਉਂਕਿ ਹੁਣ ਇਹਨਾਂ ਸਰਦੀਆਂ ਕਰਕੇ ਪਾਣੀ ਪੀਂਦੇ ਵੀ ਨਹੀਂ। ਹਾਂ ਧਿਆਨ ਨਾਲ, ਕੀ ਕੋਰਾ?
ਕੋਰਾ ਦਾ ਮਤਲਬ
ਕੋਰਾ ਮਤਲਬ ਹੁੰਦਾ ਕੱਚਾ ਆਹ ਮਿੱਟੀ ਦਾ ਭਾਂਡਾ ਕੋਰੇ, ਇਹ ਫਿਰ ਠੰਡਾ ਛੇਤੀ ਹੋ ਜਾਂਦਾ, ਜਿਵੇਂ ਗਰਮੀਆਂ 'ਚ ਨਹੀਂ ਤੂੰ ਪਾਣੀ ਪਾ ਕੇ ਰੱਖ ਦੇ ਤੇ ਉਹ ਛੇਤੀ ਹੋ ਜਾਂਦਾ, ਬਸ ਉਹ ਗੱਲ ਆ।
ਹਾਂ ਹੋਇਆ। ਮੰਨ ਲਈ, ਮੰਨ ਲਈ, ਮੰਨ ਲਈ ਤੇਰੀ।
ਲਓ ਜੀ, ਨੈੱਟ ਤਾਂ ਆਪਾਂ ਸਾਰਾ ਦਿੱਤਾ। ਪਾਪਾ ਜਦੋਂ ਦੇਖੂ ਉਹਨੇ ਕਹਿਣਾ ਯਾਰ ਆਹ ਦੇਖੋ ਲੈ, ਪਾਪੇ ਨਾਲ ਹੁਣ ਗੱਲਬਾਤ ਵੀ ਇੱਥੋਂ ਸਿੱਧੀ ਹੋ ਜਾ ਕਰੂ।
ਨਹੀਂ, ਮੈਂ ਸੱਟ ਲਾਈ ਪਿਆ ਫੋਨ ਤੇ ਮੇਰਾ ਤਾਂ ਆਪਣਾ
ਇੱਥੇ ਚਣ ਦਿੰਨੇ ਸਾਰੀਆਂ ਟਾਈਲਾਂ ਟੂਲਾਂ ਜੀਆਂ ਚੱਕ ਕੇ ਤੇ ਆ ਲਓ।
ਹੈ ਯਾਰ, ਇੱਧਰ ਵੇਖ ਲੈ।
ਹਾਂ, ਓਪਨ ਜਰਸੀ ਆ।
ਨਹੀਂ, ਗਰਮੀ ਗਈ ਫੇਰ ਲਾ ਲੈਣੀ ਬਹਿਣ ਨੂੰ ਇੱਥੇ।
ਹੁਣ ਆਪਾਂ ਨੈਟ ਹੀ ਲਾਵਾਂਗੇ ਜੇ ਲਾਉਣਾ ਵੀ ਹੋਇਆ ਤਾਂ ਦੂਜਾ ਲਿਆ ਕੇ ਮੁੱਲ ਦਾ। ਇਹ ਤਾਂ ਘਰੇ ਹੀ ਪਈ ਸੀ ਬਾਈ ਯਾਰ।
ਅਸੀਂ ਕਾ ਫ੍ਰੀ ਦਾ ਫਾਇਦਾ ਲਈਦਾ
ਆਹੋ, ਵਾਹਵਾ ਟਾਈਮ ਦੀ ਥੱਲੇ ਰੁਲੀ ਜਾਂਦੀ ਸੀਗੀ। ਅਸੀਂ ਕਿਹਾ ਇਹ ਤਾਂ ਕੰਮ ਲਈਏ ਨਾ ਇਹ ਤੋਂ।
ਪਾਵਾਂਗੇ।
ਲਓ ਵੀ
ਆ ਵੇਖ ਲੈ, ਉੱਚੀ ਚੜ ਗਈ ਭਰਾ ਪੂਰੀ ਯਾਰ। ਭਰਾ ਆਏ ਦਿਨ ਲਾਉਂਦੇ ਯਾਰ ਪੂਰੇ।
ਆ ਇੱਥੇ ਹੀ ਰਹਿਣ ਦੇ, ਇਹ ਤਾਂ ਇਹਨਾਂ ਦੀ ਹੈ ਨਾ, ਇਹ ਵੀ ਹੁਣ ਚੱਕ ਲਗੇ ਵੈਸੇ, ਇਹਦਾ ਵੀ ਨਹੀਂ ਆਪਾਂ ਨੂੰ।
ਤੂੰ ਇਹਨਾਂ ਤਾਂ ਜਿਵੇਂ ਕੋਈ ਅੜਚਨ ਨਹੀਂ ਹੁੰਦੀ, ਥਾਂ ਕਿੰਨਾ ਖੁੱਲਾ ਹੋ ਗਿਆ
ਹੋਰ ਯਾਰ ਆਹ ਰੋੜਾ ਇੱਥੇ ਹੀ ਰੱਖ ਦਿੰਨੇ ਆ। ਆਹ ਕਿਵੇਂ ਸੀਗਾ?
ਭਰਾ। ਉਧਰ ਦੇਖ ਤੂੰ, ਜਲਦੀ ਉੱਠੀ ਚੱਕੀ, ਜਲਦੀ ਝਾਕ।
ਆਹ ਗਿੱਟੀ ਵੀ ਪਈ। ਹਾਂ,
ਆ ਵੇ ਪੂਰੀ ਦਿਨ ਲੰਦੀ ਫਿਰਦੀ ਘੱਟ ਜੀ। ਆ ਆਉਂਦੀ, ਆ ਵੇ ਆਉਂਦੀ।
ਕਿੱਥੇ ਆ? ਅੱਛਾ, ਆਹ ਵੇਰੀ ਜਾਂਦੀ। ਹਾਂ,
ਗੋਰੀ ਵੀ ਆ ਗਿਆ।
ਗੋਰੀ ਆ ਗਿਆ ਮਿੱਤਰੋ, ਆ ਜਾ।
ਥੱਲੇ ਪਾਣੀ ਗਰਮ ਕਰਕੇ ਲੈ ਗਿਆ।
ਓਏ ਟਰੀਆਂ
ਓਏ ਇੱਧਰ ਝਾਕ, ਕਾਲੀਆਂ ਛੱਡ ਦਿੰਦੇ ਝੱਲ ਨਾ ਤੇ ਚਲੋ ਖਾਲੀ ਕਰਕੇ ਆ।
ਚੱਲ ਰਾਂ ਕਰਤੀ
ਇੰਨੇ ਇੰਨੀਆਂ ਮੋਟੀਆਂ ਐ ਗੁਣਾ ਦੇ ਨਿਸ਼ਾਨ ਪਾ ਦੇ ਖੱਟੀਆਂ ਪੱਟੀਆਂ ਦੇ।
ਖੱਟੀਆਂ ਪੱਟੀਆਂ, ਓਕੇ ਰਿਪੋਰਟਾਂ ਬਾਈ। ਵੇਖੀ ਕਿੰਨਾ ਗਾਰਡਰ ਲਾ, ਕੰਬੀਨੇਸ਼ਨ ਬੜਾ ਖਤਰਨਾਕ ਹੈ ਯਾਰ। ਇਹਨੇ ਹੁਣ ਕਾਲੀਆਂ ਝਾਲਰਾਂ, ਇਹ ਕਹਿੰਦਾ ਮੈਟ ਲਾ ਦੇਣਾ ਉੱਤੋਂ ਹਰਾ, ਤੇ ਕਾਲੀਆਂ ਝਾਲਰਾਂ ਉਹ ਇਹਨੂੰ ਬਣਾਈ ਦਿੱਤੀਆਂ ਹਨਾ ਘਰਦਿਆਂ ਤੋਂ, ਤੇ ਦੂਜੀਆਂ ਖੱਟੀਆਂ ਪੱਟੀਆਂ ਲਾ ਦੇਣੀਆਂ ਇਹਨੂੰ, ਗੁਣਾ ਦਾ ਨਿਸ਼ਾਨ, ਮਲਟੀਪਲਾਈ, ਓਕੇ ਰਿਪੋਰਟਾਂ ਕਰਕੇ ਨਾ।
ਤੇ ਮੋਹ ਕਹਿੰਦਾ ਚੱਬ ਕੱਢ ਦੇਣੇ ਬਈ ਯਾਰ।
ਆਹ ਦੇਖੋ ਹੁਣ ਯਾਰ ਕਿੰਨਾ ਸੋਹਣਾ, ਇੱਧਰ ਦੇਖੋ ਜੀ ਬਾਈ, ਸੈੱਟ ਆ ਹੁਣ ਲਾ ਤਾ।
ਚਾਬੀ ਤੇ ਲੈ ਕੇ ਨਹੀਂ ਆਏ ਆਪਾਂ ਤੁਹਾਡੇ ਦੀ।
ਕਿਹੜੀ ਜਾ ਲੈ ਤੂੰ ਲੈ, ਤੇ ਇੱਕ ਉਹ ਕੂੰਡਾ ਭਰ ਲਿਆ, ਇੱਕ ਕੱਪ ਲਿਆਈ, ਇੱਕ ਕੂੰਡਾ ਭਰ ਲਿਆ।
ਪਾਣੀ ਆ ਕਿੱਥੇ?
ਆਹ ਛੱਡ ਦੇ, ਵੱਡੀ ਟਰੇ ਫੜ, ਇਹ ਇੱਧਰਲੇ ਖੁੱਡੇ 'ਚ ਰੱਖ ਦੀ, ਆ ਇੱਧਰਲੇ 'ਚ ਰੱਖ, ਚਾਬੀਆਂ ਲਿਆਉਂਦੇ ਇਹਨੂੰ।
ਇਹਨੂੰ ਕੀ ਹੁੰਦਾ?
ਖੋਲ ਖੋਲ, ਲਓ ਖੋਲ, ਮਿੰਟ ਮਾਰ, ਟਰੇ ਰੱਖ ਇਹਨਾਂ ਨੂੰ ਕਰਨ ਦੀ। ਹਾਂ, ਕੂੰਡਾ ਉਹ ਪਿਆ, ਡੋਲ ਦੇ। ਓਏ ਨਾ ਨਾ ਡੋਲੀ ਡੋਲੀ ਨਾ, ਇਹ ਚ ਮਿਕਸ ਕਰ ਲਿਆ, ਅੱਧਾ ਡੋਲ ਦੇ ਅੱਧਾ ਹੈ, ਡੋਲ ਦੇ ਡੋਲ ਦੇ ਫਿਰ।
ਕੀ ਪੈਨ ਬਾਅਦ ਨੂੰ
ਉਹ ਦੇਖੀ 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 ਦੇਖੀ, ਛੱਡ ਟਰੇ ਰੱਖਾਂ। ਆਹ ਦੇਖ ਲਓ ਬਾਈ ਜਾਨਵਰ ਓਏ, ਰੱਖਦੇ ਰੱਖਦੇ ਲੰਮੀ ਜਾਏ। ਉਹ ਵੇਖੀ ਵੇਖੀ, ਥੱਲੇ ਕਿਹੜਾ ਆ ਗਿਆ? ਨਿਕਲ ਗਿਆ, ਨਿਕਲ ਗਿਆ। ਬੜਾ ਯਾਰ ਬਾਈ ਖੁੱਡਾ ਨਾ ਖਰਾਬ ਹੋਇਆ ਪਿਆ, ਗਿੱਲਾ ਨੀਗਾ ਬਿਠਾ ਨਾ, ਬੜਾ ਲਿਬੜਿਆ ਪਿਆ।
ਮੋਟੀ ਨਹੀਂ ਕੀ ਬਿੱਲੀ ਦਾ ਚਿੱਕੜਾ ਦਾ
ਕਿੱਥੇ ਕੁੱਕੜਾਂ ਦਾ ਹੀ ਆ। ਕੋਈ ਨਹੀਂ, ਕੋਈ ਨਹੀਂ, ਆ ਜਾ, ਆ ਜਾ। ਉਹਨਾਂ ਦੇ ਪੈਰ ਨੂੰ ਯਾਰ ਬੈਠਣ ਲੱਗ ਗਈ। ਉਹ ਗੋਰੀ ਚਾਬੀ ਲਿਆ ਬਾਈ, ਆ ਵੀ ਖੋਲ। ਆਹ ਦੇਖੋ ਯਾਰ ਵਿਊ ਯਾਰ ਬਾਈ ਯਾਰ, ਇੱਧਰ ਦੇਖੋ ਯਾਰ ਕਿੰਨਾ ਗਾਡਰ ਹੁਣ ਯਾਰ, ਲੈ ਸਾਰਾ ਥਾਂ ਖੁੱਲ ਗਿਆ। ਕਿੰਨੇ ਟਾਈਮ ਦਾ ਇਹਨੂੰ ਮੇਰੇ ਹਿਸਾਬ ਨਾਲ ਦੇਖਾਂਗੇ ਆਪਾਂ ਕਦੋਂ ਕਦਾ ਲਾਇਆ ਹੋਇਆ, ਗਰਮੀਆਂ ਵੇਲੇ ਤੇ ਲਾਇਆ ਹੋਇਆ ਮੇਰੇ ਹਿਸਾਬ ਨਾਲ। ਨੰਨੇ ਆਪਾਂ ਬਾਜੀਆਂ ਤੋਂ ਬਾਅਦ ਲਾਇਆ ਸੀ ਕਿ ਬਾਜੀਆਂ ਵੇਲੇ ਤੇ ਨੈਟ?
ਬਾਜੀ ਵਧੀਆ
ਉਹ ਫੜੀ ਯਾਰ, ਤੂੰ ਪਾਣੀ ਫੜ। ਤੇ ਹੁਣ ਇੱਕ ਹੋਰ ਵੀ ਡਰ ਆ ਬਾਈ, ਹੁਣ ਕਬੂਤਰ ਨਿਕਲਣ ਦਾ ਵੀ ਡਰ ਥੋੜਾ ਜਿਹਾ। ਆ ਲੋ,
ਕਿੱਥੇ ਰੱਖਣਾ ਇਹ?
ਇਹਨਾਂ ਨੂੰ ਪਿਆਉਣਾ ਰੱਖ ਇੱਥੇ। ਆਹ ਦੇ ਐਂ ਕੂੰਡੇ 'ਚ ਪਾਣੀ ਪਿਆ ਦਈਦਾ ਗਰਮ ਆ। ਉਹ ਥੋੜੀ ਰੁਕਣ ਢੱਕਣ ਖੋਲ ਇਹਨੂੰ ਕੋਈ।
ਨਹੀਂ ਲਿਆਂਦਾ ਤੁਹਾਨੂੰ।
ਹਾਂ ਅੱਛਾ ਲਿਆਉਂਦਾ ਵਾ, ਠੀਕ ਆ। ਜਾਣੂ ਕਿ ਕੱਪ ਲਿਆ ਫਿਰ ਇੱਥੇ।
ਠੰਡਾ ਵੀ ਲੈ ਆਈ, ਨਾਲੇ ਲਈ ਆ।
ਟੈਂਕੀ ਦੇ ਕੱਢ ਰਹੇ ਜੇ, ਮੈਂ ਤੱਤਾ ਲੈ ਕੇ ਆਵਾਂਗਾ ਜੇ ਘੱਟ ਗਿਆ ਟੈਂਕੀ ਚ ਪਾ ਲਾਂ।
ਹਾਂ ਠੀਕ ਆ, ਪ੍ਰਬੰਧ ਉਹਨਾਂ ਫਿਰ ਤੇਰੇ ਹੀ ਆ।
ਤਾਂ ਤੇਰੀ ਮਾਂ ਕਹਿੰਦੇ।
ਹਾਂ ਇਸ ਗੱਲੋਂ ਹੈਗਾ ਇਹ ਬੰਦਾ ਥੋੜਾ ਜਿਹਾ। ਓਕੇ ਰਿਪੋਰਟਾਂ ਕੱਢ ਲੈ ਇੱਥੋਂ ਦੋ ਤਿੰਨ ਕੱਪ।
ਕਿੱਧਰ ਆਈ?
ਲਓ ਬਾਈ, ਆਹ ਛੱਡ ਦਿੰਨੇ ਆਪਾਂ ਥੱਲੇ। ਚੱਕੋ ਜੀ, ਇਹਨੂੰ ਆਪਾਂ ਦਵਾਂਗੇ ਸੁਕਾ ਕੇ ਮਚਾ।
ਲੀਰਾ ਫਿਰ ਲੀਰਾ ਹੀ ਰਹਿ ਜਾਂਦੀਆਂ
ਹਾਂ
ਇੱਧਰ ਆ ਜਿਹਦਾ ਭਰਾ ਖੜਾ ਇੱਧਰ
ਨਹੀਂ ਆਉਂਦੇ।
ਲੈ ਗੋਰੀ ਵੀ ਇਧਰੋਂ ਫੋਟੋ ਫਾਟੋ ਖਿੱਚਣ ਦੀ ਕੋਸ਼ਿਸ਼ ਕਰ ਰਿਹਾ ਕਿਵੇਂ ਨਾ ਕਿਵੇਂ।
ਬਿੱਲੀ ਦਾ।
ਆਹ ਦੇਖ ਲਓ ਬਾਈ, ਖਾਈ ਜਾਂਦੇ ਕਬੂਤਰ, ਤਾਰਾ ਮੀਰਾ ਛੋਲੇ ਤੇ ਬਾਕੀ ਹੋਰ ਵੀ। ਆ ਲਓ ਬਾਈ, ਆ ਲਾਈਨ ਨੇ ਲਓ ਗਈ, ਕੁੰਡਾ ਲਾ ਦੇ ਕੱਲਾ, ਆਪਾਂ ਟਰੇ ਆ ਕੇ ਕੱਢ ਦਾਂਗੇ ਹਨਾ।
ਅੱਗੇ ਇੱਕ ਵੀਡੀਓ
ਤੇ ਆ ਇੱਥੇ ਡੋਲ ਦਿੰਨੇ ਆ।
ਲੱਗੇ
ਆ ਲਓ ਜੀ, ਪਾਣੀ ਪੀਓ, ਪਾਣੀ ਪੀਓ, ਜ਼ਿੰਦਗੀ ਜੀਓ।
ਹੈ ਤੇ ਭੈਣ ਥੋੜੀ ਦੋ ਘੜਾ ਦੇ ਕੇ ਖਾਲੀ ਤੇ ਬਹਿ ਜਾਣਗੇ।
ਹਾਂ ਹਾਂ, ਪੀ ਲਓ, ਪੀ ਲਓ। ਇਹਨਾਂ ਨੇ ਨਹੀਂ ਬਾਈ ਬਹਿਣਾ, ਛਤਰੀ ਵੀ ਹੈ ਨਹੀਂ, ਤੈਨੂੰ ਕਿਹਾ ਬਾਹਰ ਭੇਜਣ ਚ ਹੀ ਫਾਇਦਾ ਟਾਈਮ ਨਾਲ। ਪਾਣੀ ਪਿਆ ਕੇ ਨਾ ਬਾਈ ਕੁੰਡਾ ਆਪਾਂ ਕੱਢ ਲੈਨੇ ਆ ਬਾਹਰ, ਕਿਉਂਕਿ ਇਹ ਫਿਰ ਲੱਗ ਜਾਂਦੇ ਆ ਨਹਾਉਣ, ਤੇ ਜੋ ਕਿ ਸਰਦੀਆਂ ਦਾ ਟਾਈਮ ਆ, ਨਹਾਉਣ ਨੂੰ ਤਾਂ ਬੰਦੇ ਦਾ ਨਹੀਂ ਚਿੱਤ ਕਰਦਾ, ਤੇ ਜਾਨਵਰ ਫਿਰ ਇਹਨਾਂ ਦਾ ਕੰਮ ਔਖਾ ਨਾ। ਯਾਰ ਗੁਰੀ ਯਾਰ ਤੂੰ ਨਹਾ ਸਕਦਾ ਬਾਈ, ਤੂੰ ਦੱਸ ਤਾਂ ਦੇਵੇਂਗਾ, ਇਹ ਕਿਹੜਾ ਦੱਸ ਸਕਦੇ ਕਿਸੇ ਨੂੰ, ਕਿਉਂ ਵੀ?
ਥੋੜੀ ਤੂੰ ਬੰਦਾ ਕ ਦਿੰਦਾ ਵਾ।
ਉਹੀ ਤਾਂ ਗੱਲ ਆ ਯਾਰ, ਤੂੰ ਕਿਹੜਾ।
ਉਹ ਲੈ ਗੁੱਡਾ ਕਿਤੇ ਫਿੱਟ ਲਾ ਪਾਗਲ ਜਿਹੇ ਨੇ ਕਿ ਭਰਾ ਵੀ
ਲਓ ਜੀ, ਇੱਥੇ ਲਾ ਦਿੰਨੇ ਆ ਕੁੰਡਾ ਆਪਾਂ ਤੇ ਹੁਣ ਚੱਲਦੇ ਆ।
ਮੇਲਾ ਵੇਖਣ।
ਨਹੀਂ ਨਹੀਂ, ਇਹ ਨਹੀਂ ਦੱਸਣਾ, ਉਹ ਅਗਲਾ ਵਲੋਗ ਤਿਆਰ ਹੋ ਕੇ ਫਿਰ।
ਤੂੰ ਕਾਹਨੂੰ ਪਾਣੀ
ਉਹਨਾਂ ਕਹਿੰਦਾ ਨੰਨੋ ਵੀ ਤੇ ਹੋਇਆ ਫਿਰਦਾ।
ਫਿਰ ਮੇਰੇ ਤੋਂ ਜਾਕਟ ਜੂਟ ਲੈ ਲਾ, ਉੱਥੋਂ ਪਾਲਾ ਕੋਈ ਕੋਟੀ ਵਾਲਾ, ਮੇਰੀ ਸੰਤਰੀ ਕੋਟੀ ਵਾਲਾ ਉਹ।
ਉਹ ਲੋੜ ਹੀ ਨਹੀਂ। ਓਏ ਆਇਆ ਰਹਿਣ ਦੇ ਢੂਆ ਵਾ।
ਚੱਲ ਠੀਕ।
ਬਲੌਗ ਨੂੰ ਉਹ ਸੱਚ ਬਲੌਗ ਬਣਾ ਲਈ
ਤੈਨੂੰ
ਫੇਰ ਕਿੱਡੀ ਗੱਲ ਆ, ਪਾਕਿਸਤਾਨੀ ਵੀ ਉਹਨਾਂ ਲੀੜਿਆਂ ਦੇ ਦੂਜੇ ਦਿਨ ਫੇਰ ਵਲੌਗ ਸ਼ੁਰੂ ਕਰ ਦਿੰਦੇ ਆ।
ਫਿਰ। ਤੇ ਫੇਰ ਆਹੋ ਆਈ ਬਣਾ ਲਈ ਬਲੌਗ ਬਾੜੀ ਜਾ ਕਰੀ।
ਚਲੋ ਚੱਲ ਗੁਰੀ,
ਕਲਾਕਾਰ ਤੋਂ ਕੰਮ ਕਰਾਈ ਜਾਂਦੇ, ਸ਼ਰਮ ਨਹੀਂ ਆਉਂਦੀ?
ਕਲਾਕਾਰ ਨੂੰ ਤਾਂ ਵੇਖ ਇੱਥੇ
ਮਾਰਦੀ ਸ਼ੋਅ ਦੱਸ ਭਰਾ ਲਵਾਉਣਾ ਕਿ ਨਹੀਂ? ਤੂੰ ਮੈਂ ਤਾਂ ਪੁੱਛ ਕਿੰਨੀ ਪੇਮੈਂਟ ਲੈ ਗਿਆ ਸ਼ੋਅ ਦੀ।
ਉਹ ਤੇਰਾ ਲਵਾਵਾਂਗੇ। ਉਹ ਜਦੋਂ ਤੈਨੂੰ ਫੋਨ ਲਾਵਾਂਗੇ ਫੇਰ ਹੀ ਪੁੱਛਾਂਗੇ, ਨਾਲੇ ਤੇਰਾ ਮੈਨੇਜਰ ਚੱਕੂ, ਤੇਰੇ ਨਾਲ ਸਿੱਧੀ ਕਿਵੇਂ ਗੱਲ ਕਰ ਸਕਦੇ ਅਸੀਂ?
ਨਹੀਂ ਮੈਂ ਸੱਟ ਲਾਈ ਪਿਆ ਫੋਨ ਤੇ ਮੇਰਾ ਰੱਬ ਨਾਲ ਘਰ ਹੋਆ।
ਮੈਂ ਮੈਨੇਜਰ ਕਿਹਨੂੰ ਬਣਾਵਾ ਆਦਾ?
ਨੰਨੇ ਨੂੰ
ਕੀ ਕਹਿੰਦਾ?
ਕਹਿੰਦਾ ਮੈਨੇਜਰ ਕਿਹਨੂੰ ਬਣਾਵਾਂ?
ਮੈਂ ਆਪਦਾ ਮੈਨੇਜਰ ਪਤਾ ਕਿਹਨੂੰ ਬਣਾਉਣਾ? ਮੈਂ
ਉਹ ਕਣਕ ਜੀ ਖੁੱਡੇ 'ਚ ਛੱਡ ਦੇ, ਨਾਲੇ ਐਂਡ ਕਰਕੇ ਵੀਡੀਓ ਦਾ। ਕੁੱਕੜਾਂ ਵਾਲੇ ਜਾਓ, ਜਿਹੜੀ ਇਕੱਠੀ ਮਾੜੀ ਜਿਹੀ ਮੁੱਠੀ ਜਿਹੀ ਭਰ ਕੇ ਇੱਥੇ ਰੱਖ ਦੇ।
ਕਿਹੜਾ ਕਣ?
ਹਾਂਜੀ, ਸ਼ੋਅ ਬੁੱਕ ਕਰਦਾ ਵਾ।
ਆ ਲੱਕੜਾਂ ਗਾਂਹ ਕਰਦੇ ਗੋਰੀ ਸਾਰੀਆਂ
ਜੇ ਸ਼ੋਅ ਚੱਲ
ਜੀ, ਚੱਕ ਲਾ ਸਾਰੀ ਸਾਰੀ ਵਿੱਚ ਛੱਡ ਦੇ ਦੇ। ਆ ਖੁੱਡੇ 'ਚ ਛੱਡ ਦਿੰਦੇ ਆਪਾਂ ਕੁੱਕੜਾਂ ਵਾਲੇ 'ਚ ਨਾ।
ਆਂਡਾ ਤੇ ਰਹਿ ਬਰਾਬਰ।
ਇਹ ਪਤਾ ਨਹੀਂ ਯਾਰ, ਵੇਖ ਲੈਨੇ ਆ, ਧਰਿਆ ਹੋਇਆ ਆਪਾਂ ਨਾਲ ਹੀ। ਓਏ ਹਟ ਜਾਓ ਬਈ, ਚਲੋ ਚਲੋ ਅੰਦਰ ਚਲੋ। ਆਹ ਕਣਕ ਪਾਤੀ ਤੁਹਾਨੂੰ ਅੰਦਰ ਹੀ, ਚਲੋ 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 ਚਲੋ।
ਯਾਰ, ਪਤਾ ਨਹੀਂ ਕੀ।
ਚੱਲ ਤੈਨੂੰ ਸ਼ਰਮ ਨਹੀਂ ਆਉਂਦੀ? ਅੰਦਰ ਚੱਲ ਚਾਚਾ, ਮਿੰਟ ਮਾਰੋ ਕਰਾ ਦੀ। ਖਾ ਲੋ ਖਾ ਲੋ ਖਾ ਲੋ। ਪਾਣੀ ਤੁਹਾਨੂੰ ਬਾਅਦ ਚ ਪਿਆਉਣਾ ਮੈਂ। ਪਾਣੀ ਬਈ ਅੰਦਰ ਨਹੀਂ ਰੱਖਦੇ। ਆ ਦੇਖ ਲਓ ਖੁੱਡਾ ਸੁੱਕਾ ਨਾ ਹੁਣ, ਨਹੀਂ ਫਿਰ ਯਾਰ ਗਿੱਲਾ ਕਰ ਦਿੰਦੇ ਸਾਰੇ ਪਾਸੇ। ਲੈ ਹੁਣ ਤਾਂ ਸੁੱਕਾ ਬਾਹਲੇ ਯਾਰ, ਬਾਹਲੀ ਗਾਂਹ ਲੰਘੀ ਚੀਜ਼ ਆ ਤਾਂ ਸਹੀ ਗੱਲ ਆ।
ਇਹ ਤਾਂ ਬਈ ਜਾਨਵਰ, ਇਹ ਤਾਂ ਬਈ ਕਬੂਤਰਾਂ ਨਾਲ ਵੀ ਭੈੜੇ ਆ।
ਕਣਕ ਖਾ ਲਓ ਤੇ ਫੀਡ ਇਹਨਾਂ ਦੀ ਮੁੱਕ ਗਈ, ਉਹ ਆਪਾਂ ਲੈ ਆਵਾਂਗੇ ਅਗਲੇ ਵਲੌਗ 'ਚ ਜਾਂ ਉਦੋਂ ਅਗਲੇ ਵਲੌਗ 'ਚ ਤੁਹਾਨੂੰ ਦੇਖਣ ਨੂੰ ਮਿਲੂਗੀ। ਵਲੌਗ ਜ਼ਰੂਰ ਬਣਾਵਾਂਗੇ। ਠੀਕ ਆ ਮਿੱਤਰੋ, ਇਹ ਵੀਡੀਓ ਆਪਾਂ ਇੱਥੇ ਐਂਡ ਕਰ ਦਿੰਦੇ ਆ। ਬਾਏ ਵੀ।